ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Ravneet Bittu ਨੂੰ BJP ਨੇ ਦਰਅਸਲ ਬਾਹਰ ਕੱਢ ਦਿੱਤਾ, ਤਾਂ ਇੱਕ ਬਿਆਨ ਦੇ ਚੁੱਕੇ Ravneet Bittu, ਉਹਦਾ ਵੀਡੀਓ ਮੇਰੇ ਹੱਥ ਦੇ ਵਿੱਚ ਹੈ। ਉਹਦੇ ਕਾਰਨ ਉਹਨਾਂ ਨੇ ਛੁੱਟੀ ਕਰ ਦਿੱਤੀ ਹੈ, ਪਾਰਟੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ। ਕਿਹਾ ਕੀ ਸੀ? Ravneet Bittu ਨੇ ਇੱਕ ਬਿਆਨ ਦੇ ਦਿੱਤਾ। ਉਹ ਐਸਾ ਬਿਆਨ ਸੀ, ਵਿਵਾਦਾਂ ਦੇ ਵਿੱਚ ਜਾਣ ਵਾਲੀ ਗੱਲ ਸੀ। ਅਕਸਰ ਤੁਹਾਨੂੰ ਪਤਾ ਵੀ Ravneet Bittu ਵੱਡੇ ਵੱਡੇ, ਯਾਨੀ ਇੱਕ ਕਹਿ ਸਕਦੇ ਜਿਵੇਂ ਬਿਆਨ ਦਾਗ ਦਿੰਦੇ ਨੇ, ਤਾਂ ਬਾਅਦ ਦੇ ਵਿੱਚ ਚਾਹੇ ਉਹਨਾਂ ਨੂੰ ਕਿਸੇ ਗੱਲ ਦਾ ਸਾਹਮਣਾ ਹੀ ਕਰਨਾ ਪੈ ਜਾਵੇ ਤਾਂ ਉਹ ਕਦੇ ਪਿੱਛੇ ਨਹੀਂ ਹਟੇ। ਪਰ ਜਿਹੜਾ ਇਹ ਵਿਵਾਦਿਤ ਬਿਆਨ ਹੈ, ਇਹਨੇ ਦਰਅਸਲ ਉਹਨਾਂ ਦੀ ਜ਼ਿੰਦਗੀ ਪਲਟ ਦਿੱਤੀ ਹੈ, ਪਾਰਟੀ ਦੇ ਵਿੱਚੋਂ ਬਾਹਰ ਕੱਢ ਦਿੱਤੇ ਗਏ ਨੇ। ਪਹਿਲਾਂ ਇਹਨੂੰ ਸੁਣੋ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰਦਾ। ਸੁਣੋ।
ਸਵਾਗਤ ਹੈ। Ravneet Bittu ਦੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਹੋਈ ਛੁੱਟੀ। ਇੱਕ ਪਾਸੇ ਜਿਸ ਤਰ੍ਹਾਂ ਕੰਗਣਾ ਰਣੌਤ ਹਮੇਸ਼ਾ ਹੀ ਪੰਜਾਬ, ਪੰਜਾਬੀਅਤ ਅਤੇ ਪੰਜਾਬ ਦੇ ਕਿਸਾਨਾਂ ਬਾਰੇ ਊਟ ਪਟਾਂਗ ਬੋਲਦੀ ਰਹਿੰਦੀ ਸੀ, ਉਸੇ ਤਰ੍ਹਾਂ ਹੀ ਭਾਰਤੀ ਜਨਤਾ ਪਾਰਟੀ ਦੇ ਨਵੇਂ ਬਣੇ ਕੇਂਦਰੀ ਮੰਤਰੀ Ravneet Bittu ਨੂੰ ਪਤਾ ਨਹੀਂ ਕਾਹਦਾ ਚਾਅ ਚੜਿਆ ਹੋਇਆ ਹੈ, ਕਿਉਂ ਉਹ ਪੰਜਾਬ ਦੇ ਲੋਕਾਂ ਦੇ ਕੋਲ ਡਰ ਨਹੀਂ ਰਿਹਾ, ਜੋ ਵੀ ਮੂੰਹ ਦੇ ਵਿੱਚ ਅਵਾ ਤਵਾ ਆਉਂਦਾ ਹੈ ਬੋਲ ਦਿੰਦਾ ਹੈ। ਅੱਜ ਤਾਂ ਹੱਦ ਹੀ ਹੋ ਗਈ। Ravneet Bittu ਨੇ ਜਦੋਂ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਤਾਲਿਬਾਨ ਵਰਗਾ ਮਾਹੌਲ ਬਣ ਗਿਆ ਹੈ ਕਿਸਾਨ ਅਤੇ ਕਿਸਾਨ ਜਥੇਬੰਦੀਆਂ ਦੇ ਦੁਆਰਾ। ਉਹਨਾਂ ਨੇ ਕਿਹਾ ਇਹ ਕਿਸਾਨ ਨਹੀਂ, ਇਹ ਆਪਣੀ ਜਿਹੜੀ ਹਵਾ ਕਰਨਾ ਚਾਹੁੰਦੇ ਨੇ, ਯਾਨੀ ਕਿ ਕਿਸਾਨ ਆਗੂਆਂ ਤੇ ਤੰਜ ਕੱਸੇ ਗਿਆ Ravneet Bittu ਵੱਲੋਂ। Ravneet Bittu ਨੇ ਕਿਹਾ ਕਿ ਜਿਹੜੀਆਂ ਭਾਰਤੀ ਜਨਤਾ ਪਾਰਟੀ ਸਰਕਾਰ ਜਿਹੜੀਆਂ ਗੱਡੀਆਂ DAP ਦੀਆਂ ਟ੍ਰੇਨਾਂ ਭੇਜਦੀ ਹੈ, ਉਹਨਾਂ ਨੂੰ ਲੁੱਟਿਆ ਜਾਂਦਾ ਹੈ ਪੰਜਾਬ ਦੇ ਕਿਸਾਨ ਅਤੇ ਪੰਜਾਬ ਦੇ ਕਿਸਾਨ ਆਗੂਆਂ ਵੱਲੋਂ। ਇਸ ਜਿਸ ਤਰ੍ਹਾਂ
ਪੰਜਾਬ ਦੇ ਕਿਸਾਨਾਂ ਨੂੰ ਪੁੱਠਾ ਸਿੱਧਾ ਬੋਲਿਆ Ravneet Bittu, ਇਸ ਕਰਕੇ ਉਹਦਾ ਜਿਹੜਾ ਕਿ ਪਾਰਟੀ ਦੇ ਵਿੱਚੋਂ ਬਾਹਰ ਕੱਢਿਆ। ਤਾਂ ਹੁਣ ਇਸ ਚੈਨਲ ਨੇ ਦਾਅਵਾ ਕੀਤਾ ਵੀ ਪਾਰਟੀ ਦੇ ਵਿੱਚੋਂ ਉਹਨੂੰ ਬਾਹਰ ਕੱਢ ਦਿੱਤਾ ਗਿਆ। ਅਕਸਰ ਤੁਸੀਂ ਦੇਖਿਆ ਹੋਣਾ ਵਿਵਾਦਾਂ ਦੇ ਵਿੱਚ ਰਹਿੰਦਾ, ਕੰਗਣਾ ਰਣੌਤ ਦੇ ਨਾਲ ਉਹਦੀ ਤੁਲਨਾ ਕੀਤੀ ਜਾਂਦੀ ਹੈ। ਤਾਂ ਦੇਖੋ ਯਾਰ, ਸਾਡੀ ਸਿਆਸਤ ਕਿੱਧਰ ਨੂੰ ਜਾ ਰਹੀ ਹੈ। ਚੰਗਾ ਕੰਮ ਮੈਂ ਕਹਿੰਦਾ ਵੀ ਅੱਜ ਦੇ ਦੌਰ ਦੇ ਵਿੱਚ ਨਾ BJP, ਨਾ ਕੋਈ ਝਾੜੂ ਵਾਲੀ, ਨਾ ਕੋਈ ਕਾਂਗਰਸ, ਨਾ ਕੋਈ ਹੋਰ, ਕਿਸੇ ਵੀ ਲੀਡਰ ਬੰਨੀਓ ਕੋਈ ਚੰਗਾ ਸੁਨੇਹਾ ਆਇਆ? ਨਹੀਂ ਆਇਆ। ਉਹ ਕਿਤੇ ਆਪਣੀ ਲੜਾਈ ਦੇ ਵਿੱਚ ਕਿਸਾਨਾਂ ਨੂੰ ਪੀਸ ਦਿੰਦੇ ਆ, ਮਜ਼ਦੂਰਾਂ ਨੂੰ ਪੀਸ ਦਿੰਦੇ ਆ, ਹੋਰ ਕਈ ਵਰਗ ਦੇ ਲੋਕ ਆ ਜਾਂਦੇ ਨੇ।
ਤਾਂ ਦੇਖੋ, ਇਹ ਮੈਨੂੰ ਲੱਗਦਾ ਵੀ ਜਿਵੇਂ ਕੋਈ ਜਦੋਂ ਬੰਦੇ ਨੂੰ ਦੌਲਤ ਦਾ ਜਾਂ ਕੋਈ ਸ਼ੋਹਰਤ ਦਾ ਨਸ਼ਾ ਛਾ ਜਾਂਦਾ, ਤਾਂ ਉਸ ਤੋਂ ਬਾਅਦ ਇਹ ਵਿਵਾਦਾਂ ਦੇ ਵਿੱਚ ਆ ਜਾਂਦੇ ਨੇ, ਪੁੱਠੇ ਸਿੱਧੇ ਬਿਆਨ ਦਿੰਦੇ ਨੇ, ਫਿਰ ਇਹਨਾਂ ਦੇ ਅਸਤੀਫੇ ਹੁੰਦੇ ਨੇ। ਇੱਥੋਂ ਤੱਕ ਕਿ ਇਕੱਲੇ ਇਨਸਾਨ ਦੀ ਗੱਲ ਛੱਡੋ, ਪੂਰੀ ਪਾਰਟੀ ਨੂੰ ਮਾਂਜਾ ਵੱਜ ਚੁੱਕਿਆ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ। ਲੋਕਾਂ ਦੀ ਲਹਿਰ ਹੁੰਦੀ ਹੈ ਨਾ ਜਿਹੜੀ, ਦਰਅਸਲ ਉਹਨੂੰ ਇਹ ਭੁੱਲ ਜਾਂਦੇ ਨੇ ਕਿ ਇਹੀ ਲੋਕ ਸਾਨੂੰ ਲੈ ਕੇ ਆਏ ਸੀ ਤੇ ਅੱਜ ਇਹਨਾਂ ਲੋਕਾਂ ਦੇ ਨਾਲ ਅਸੀਂ ਕੀ ਵਰਤਾਰੇ ਕਰ ਰਹੇ ਹਾਂ, ਇਹ ਇਹਨਾਂ ਨੂੰ ਯਾਦ ਨਹੀਂ ਰਹਿੰਦਾ। ਪਰ ਅੱਜ ਜਿਹੜਾ Ravneet Bittu ਦੇ ਨਾਲ ਹੋਇਆ, ਇਹ ਸ਼ਾਇਦ ਹੀ ਕਿਸੇ ਨੇਤੇ ਦੇ ਨਾਲ ਹੋਵੇ, ਕਿਉਂਕਿ ਇੱਕ ਵਿਵਾਦਿਤ ਬਿਆਨ ਦੇ ਦੇਣਾ, ਉਸ ਤੋਂ ਬਾਅਦ ਉਹਦੀ ਛੁੱਟੀ ਹੋ ਜਾਣੀ, ਇਹ ਵੀ ਇੱਕ ਆਪਣੇ ਆਪ ਦੇ ਵਿੱਚ ਅਹਿਮ ਗੱਲ ਆ। ਪਰ ਇੱਕ ਗੱਲ ਕਹਿਣ ਵਾਲੀ ਹੈ, ਜਿਹੜੀ BJP ਹੈ ਉਹ ਕਿਸੇ ਵੀ ਆਪਦੇ ਮੈਂਬਰ ਨੂੰ ਬਰਦਾਸ਼ਤ ਨਹੀਂ ਕਰਦੀ। ਉਹਨਾਂ ਨੂੰ ਪਤਾ ਵੀ ਸਾਡੀ ਸੈਂਟਰ ਦੇ ਵਿੱਚ ਗਵਰਨਮੈਂਟ ਹੈ, ਸਰਕਾਰ ਹੈ, ਤਾਂ ਕਿਤੇ ਸਾਨੂੰ ਇੱਕ ਬੰਦੇ ਦੀ ਵਜ੍ਹਾ ਦੇ ਨਾਲ ਸਾਡੀ ਕਿਤੇ ਸਰਕਾਰ ਨਾ ਖਤਮ ਹੋ ਜਾਵੇ। ਅੱਜ ਜਿਵੇਂ ਹੁਣ ਕੰਗਣਾ ਰਣੌਤ ਪਿੱਛੇ ਵਿਵਾਦਾਂ 'ਚ ਰਹੀ ਹੈ, ਉਹ ਵੀ ਸੰਸਦ ਸੀ ਉਹਨਾਂ ਦੀ, ਪਰ ਹੁਣ Ravneet Bittu ਹੈ ਜਿਹੜਾ, ਇਹਨੂੰ ਤਾਂ ਕਹਿੰਦੇ ਵੀ ਬਾਹਰ ਹੀ ਕੱਢ ਦਿੱਤਾ। ਇਹ ਤੁਹਾਡੇ ਸਾਹਮਣੇ ਇਸ ਚੈਨਲ ਨੇ ਦਾਅਵਾ ਕੀਤਾ। ਤਾਂ ਇੱਕ ਮੈਂ ਤੁਹਾਨੂੰ ਇੱਕ ਹੋਰ ਖਬਰ ਦੱਸਦਾ, ਕੰਗਣਾ ਰਣੌਤ ਤੇ ਇੱਕ ਹੋਰ ਖਬਰ ਆਉਣ ਜਾ ਰਹੀ ਹੈ ਬੜੀ ਧਮਾਕੇਦਾਰ, ਜਿਹੜੀ ਕਿ ਮੈਂ ਅਪਲੋਡ ਕਰੂੰਗਾ ਇੱਕ ਘੰਟੇ ਦੇ ਬਾਅਦ। ਉਹਦੇ ਵਿੱਚ ਬਹੁਤ ਵੱਡਾ ਖੁਲਾਸਾ ਤੇ ਸਾਡੇ ਸਿੱਖਾਂ ਦੇ ਨਾਲ, ਸਾਡੀ ਕੌਮ ਦੇ ਨਾਲ ਜੁੜੀ ਹੋਈ ਗੱਲ ਹੈ। ਕੰਗਣਾ ਰਣੌਤ ਦੀ ਫਿਰ ਤੋਂ ਯਾਨੀ ਇੱਕ ਐਕਸ਼ਨ ਦੇ ਵਿੱਚ ਆ ਗਈ ਹੈ। ਤਾਂ ਮੈਂ ਤੁਹਾਨੂੰ ਪਹਿਲੇ ਹੀ ਦੱਸ ਦਿਆਂ, ਮੈਂ ਵੀਡੀਓ ਅਪਲੋਡ ਕਰੂੰਗਾ ਇੱਕ ਘੰਟੇ ਤੋਂ ਬਾਅਦ, ਜਿਹਦੇ ਵਿੱਚ ਵੱਡੇ ਵੱਡੇ ਖੁਲਾਸੇ ਹੋਣਗੇ। ਉਹ ਚਿਹਰਾ ਦਿਖਾਊਂਗਾ ਤੁਹਾਨੂੰ ਜਿਹੜਾ ਕਿ ਕਦੇ ਤੁਸੀਂ ਜ਼ਿੰਦਗੀ ਦੇ ਵਿੱਚ ਨਹੀਂ ਸੋਚਿਆ ਹੋਣਾ। ਫਿਲਮ ਦੇ ਨਾਲ ਜੁੜੀ ਹੋਈ ਗੱਲ ਆ। ਠੀਕ ਆ ਪੰਜਾਬੀਓ, ਮਿਲਦੇ ਅਗਲੇ ਟੌਪਿਕ ਤੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ, ਉਹ ਸਬਸਕ੍ਰਾਈਬ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।